ਔਰ ਨਹੀਂ ਇੱਟ ਵੱਜ ਗਈ। ਹਾਏ ਰੱਬ, ਮੇਰਾ ਬੱਚਾ, ਮੇਰਾ ਆਦਮੀ ਬਚ ਗਿਆ, ਮੇਰਾ 2.5 ਸਾਲ ਦਾ ਪੋਤਾ ਵਾ। ਇੱਕਦਮ ਮੈਨੂੰ ਏਦਾਂ ਲੱਗਾ ਜਿੱਦਾਂ ਤੂਫਾਨ ਆ ਗਿਆ ਵਾ। ਮੈਨੂੰ ਕੋਈ ਇਨਸਾਫ ਨਹੀਂ ਲੱਗਦਾ, ਹਾਲੇ ਤੱਕ ਕੋਈ ਨਹੀਂ ਪੁਲਿਸ ਪਹੁੰਚੀ।
ਦੇਖ ਰਹੇ ਹੋ Jalandhar City Live ਤਾਂ ਮੈਂ ਹਾਂ ਅਦਿੱਤਿਆ। ਦੱਸਦੀ ਕਿ ਜਲੰਧਰ ਦੇ ਮੇਜਰ ਕਲੋਨੀ ਦੇ ਵਿੱਚ 15 ਤੋਂ 20 ਮੁੰਡਿਆਂ ਵੱਲੋਂ ਇੱਕ ਘਰ ਦੇ ਵਿੱਚ ਹਮਲਾ ਕੀਤਾ ਗਿਆ ਤੇ ਇਸ ਟਾਈਮ ਪਰਿਵਾਰਿਕ ਮੈਂਬਰ ਮੇਰੇ ਨਾਲ ਮੌਜੂਦ ਆ ਤਾਂ ਗੱਲਬਾਤ ਵੀ ਕਰਦੇ ਆ। ਤੇ ਕੀ ਨਾਮ ਕੀ ਹੈ ਮੈਡਮ ਆਪਣਾ?
ਮੇਰਾ ਨਾਮ ਪਾਇਲ ਆ, ਮੈਂ ਬੀਪੀ ਸ਼ੂਗਰ ਦੀ ਮਰੀਜ਼ ਆ।
ਮੈਨੂੰ ਨਹੀਂ ਪਤਾ, ਮੈਂ ਰੂਮ ਵਿੱਚ ਆਪਣੇ ਬੱਚਿਆਂ ਨਾਲ ਸੁੱਤੀ ਪਈ ਸੀ, ਇੱਟਾਂ ਰੋੜੇ ਚੱਲਦੇ ਪਏ, ਮੇਰੇ ਹਸਬੈਂਡ ਲੋਬੀ ਦੇ ਵਿੱਚ ਸੁੱਤੇ ਪਏ ਸੀ। ਇਹਨਾਂ ਨੂੰ ਇੱਕਦਮ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ ਤੇ ਮੈਂ ਵੀ ਇੱਕਦਮ ਘਬਰਾ ਗਈ ਤੇ ਮੈਨੂੰ ਸੁੱਝਿਆ ਨਹੀਂ ਕੁਛ ਵੀ। ਮੈਂ ਰੋਈ ਜਾਵਾਂ, ਰੋਈ ਜਾਵਾਂ ਕਿ ਕੀ ਹੋ ਗਿਆ, ਕੀ ਹੋ ਗਿਆ, ਬੂਹਾ ਖੋਲੋ। ਕਹਿੰਦੇ ਚੁੱਪ ਕਰ ਜਾ, ਇੱਟਾਂ ਵੱਜਦੀਆਂ ਪਈਆਂ, ਇੱਟਾਂ ਵੱਜਦੀਆਂ ਪਈਆਂ। ਗੇਟ ਭੰਨੇ, ਮੀਟਰ ਸਾਡਾ ਤੋੜ ਦਿੱਤਾ, ਸਾਰਾ ਹਨੇਰਾ ਹੋ ਗਿਆ। ਛੋਟਾ ਜਿਹਾ ਮੇਰਾ ਪੋਤਾ ਬੱਚਾ 2.5 ਸਾਲ ਦਾ, ਤੇ ਉਹ ਵੀ ਰੋਣ ਲੱਗ ਗਿਆ। ਬਿਲਕੁਲ ਹਨੇਰਾ ਕਰਤਾ, ਸਾਡੀਆਂ ਟੈਲਾਂ ਵੀ ਤੋੜ ਦਿੱਤੀਆਂ। ਦੋ ਨਾਲ ਦੇ ਸਾਡੇ ਗਵਾਂਢੀ, ਉਹਨਾਂ ਦੇ ਵੀ ਗੇਟ ਭੰਨ ਦਿੱਤੇ ਸ਼ੀਸ਼ੇ, ਗੱਡੀ ਵੀ ਕਿਸੇ ਦੀ ਨਜਾਇਜ਼ ਹੀ ਭੰਨ ਦਿੱਤੀ ਆ। ਸਾਨੂੰ ਨਹੀਂ ਪਤਾ ਕਿੱਥੋਂ ਆਏ, ਕਿੱਥੋਂ ਨਹੀਂ। ਮੈਨੂੰ ਤਾਂ ਸ਼ੱਕ ਪੈਂਦਾ ਵਾ, ਇਹ ਰਜਤ ਤੇ ਸ਼ੱਕ ਪੈਂਦਾ ਪਿਆ ਵਾ, ਗੁਲਾਬਿਆ ਮਹੱਲੇ ਦੇ ਮੁੰਡੇ ਤੇ, ਹੈਪੀ ਤੇ ਸ਼ੱਕ ਪੈਂਦਾ ਪਿਆ, ਮੈਨੂੰ ਇਹਨਾਂ ਤੇ ਸ਼ੱਕ ਪੈਂਦਾ ਪਿਆ ਵਾ।
ਇਹ ਰਜਤ ਹੁਣੀ ਕੌਣ ਨੇ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ? ਕੀ ਤੁਹਾਡੀ ਪੁਰਾਣੀ ਲਾਗ ਡਾਟ ਸੀ ਉਹਨਾਂ ਦੇ ਨਾਲ?
ਪੁਰਾਣੀ ਲਾਗਤ ਆ ਸਰ ਸਾਡੀ। ਮੇਰੇ ਬੱਚੇ, ਵੱਡਾ ਮੇਰਾ ਫਜ਼ਲ ਆ, ਉਹਨੂੰ ਇਸ ਟਾਈਮ ਮੈਂ ਬੇਦਖਲ ਕੀਤਾ ਪਿਆ ਵਾ। ਉਹਦੀ 2 ਫਰਵਰੀ ਨੂੰ ਲੜਾਈ ਹੋਈ ਸੀ ਬਸੰਤ ਵਾਲੇ ਦਿਨ। ਮੈਨੂੰ ਉਹੀ ਮਤਲਬ ਰੰਜਿਸ਼ ਲੱਗਦੀ ਪਈ ਆ।
ਕਿਸ ਗੱਲ ਤੋਂ ਹੋਈ ਸੀ ਲੜਾਈ ਤੁਹਾਡੀ ਉਹਨਾਂ ਦੇ ਨਾਲ?
ਇਹਨਾਂ ਦੀ ਉਹ ਗੁੱਡੀਆਂ ਗੱਡੀਆਂ ਤੋਂ ਲੜਾਈ ਹੋਈ ਸੀ ਉਸ ਟਾਈਮ ਤੇ।
ਅੱਜ ਕਿੰਨੇ ਕੁ ਜਣੇ ਆਏ ਸੀ, ਕੀ ਕੀ ਸੀਗਾ ਉਹਨਾਂ ਕੋਲੋਂ?
ਮੈਨੂੰ ਤਾਂ ਪਤਾ ਨਹੀਂ ਸਰ, ਮਹੱਲੇ ਵਾਲੇ, ਕਲੋਨੀ ਵਾਲੇ ਕਹਿੰਦੇ ਵੀ 15-20 ਮੁੰਡੇ ਸੀ ਤੇ ਉਹ ਇੱਟਾਂ ਮਾਰਦੇ ਸੀ। ਕਹਿੰਦੇ ਜੇ ਤੁਹਾਡਾ ਗੇਟ ਖੁੱਲ ਜਾਂਦਾ ਤੇ ਸ਼ਾਇਦ ਤੁਹਾਨੂੰ ਮਾਰ ਹੀ ਜਾਂਦੇ। ਉਹਨਾਂ 'ਚ ਇੰਨਾ ਕੁ ਕ੍ਰੋਧ ਆਇਆ ਪਿਆ ਸੀ ਨਾ, ਦਾਤ ਲੈ ਕੇ, ਤਲਵਾਰਾਂ ਲੈ ਕੇ, ਪਿਸਟਲਾਂ ਲੈ ਕੇ ਆਏ ਪਏ ਸੀ।
ਕਿਹੜਾ ਵਹੀਕਲ ਸੀ, ਕਾਹਦੇ ਵਿੱਚ ਆਏ ਸੀ?
ਬਾਈਕਾਂ ਤੇ ਆਏ ਪਏ ਸੀ। ਮੇਰੀ ਬਾਈਕ ਵੀ ਗਾਇਬ ਆ, ਬਸੰਤ ਵਾਲੇ ਦਿਨ ਤੋਂ ਮੇਰੀ ਬਾਈਕ ਵੀ ਗਾਇਬ ਆ। ਸਪਲੈਂਡਰ ਮੈਂ ਨਵਾਂ ਕਢਾਇਆ ਸੀ 1,35,000 ਦਾ। ਮੇਰੀ ਬਾਈਕ ਵੀ ਰਜਤ ਦੇ ਕੋਲ ਹੀ ਆ। ਮੈਨੂੰ ਪੂਰਾ ਸ਼ੱਕ ਪੈਂਦਾ ਕਿ ਰਜਤ ਦੇ ਕੋਲ ਹੀ ਆ ਮੇਰੀ ਬਾਈਕ ਵੀ। ਮੇਰੀ ਇੱਕ ਦੋ ਕਿਸ਼ਤਾਂ ਗਈਆਂ ਸੀ, ਮੇਰਾ ਨਵਾਂ ਹੀ ਮੋਟਰਸਾਈਕਲ ਰਜਤ ਨੇ ਗਾਇਬ ਕਰ ਦਿੱਤਾ। ਮੈਂ ਥਾਣੇ ਗਈ, ਥਾਣੇ ਵਾਲੇ ਕਹਿੰਦੇ ਰਜਤ ਲੈ ਚੁੱਕਾ ਵਾ ਮੋਟਰਸਾਈਕਲ ਤੁਹਾਡਾ, ਇੱਥੇ ਸਾਡੇ ਥਾਣੇ ਦੇ ਵਿੱਚ ਨਹੀਂ ਹੈਗਾ ਮੋਟਰਸਾਈਕਲ।
ਤੁਹਾਨੂੰ ਕਿਹੜੇ ਪੁਲਿਸ ਅਫਸਰ ਨੇ ਕਿਹਾ ਕਿ ਥਾਣੇ ਦੇ ਵਿੱਚ ਮੋਟਰਸਾਈਕਲ ਲੈ ਕੇ ਚੱਲੋ?
ਸਾਨੂੰ ਕੈਂਪ ਵਿੱਚ ਗਏ ਸੀ ਆਪਾਂ। ਨਹੀਂ, ਕੈਂਪ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਮੋਟਰਸਾਈਕਲ ਇੱਥੇ ਨਹੀਂ ਹੈਗਾ।
ਨਹੀਂ, ਤੁਹਾਨੂੰ ਕਿੱਦਾਂ ਪਤਾ ਉਹ ਲੈ ਗਏ? ਕੋਈ ਸੀਸੀਟੀਵੀ ਕੈਮਰਾ ਵਗੈਰਾ ਕੋਈ?
ਹਾਂਜੀ, ਉੱਥੇ ਸੀਸੀਟੀਵੀ ਕੈਮਰਾ ਬਸਤੀ ਦਾਨਸ਼ਮੰਦਾਂ 'ਚ ਸਾਰੀਆਂ ਫੋਟੋ ਹੈਗੀ ਸਾਡੇ ਕੋਲ, ਵੀਡੀਓ ਵੀ ਹੈਗੀ ਸਾਡੇ ਕੋਲ।
ਅੱਜ ਜਿਹੜਾ ਹਮਲਾ ਹੋਇਆ, ਤੁਹਾਨੂੰ ਪਤਾ ਇਹ ਕਿਸ ਕਾਰਨ ਹੋਇਆ ਹੋਊਗਾ? ਇਹ ਕੀ ਲੱਗਦਾ ਤੁਹਾਨੂੰ?
ਸਰ, ਇਹ ਨਹੀਂ ਮੈਨੂੰ ਪਤਾ। ਮੇਰਾ ਬੱਚਾ 12:15 ਵਜੇ ਆਇਆ ਵਾ ਤੇ ਇਹ ਉਧਰੋਂ ਪਾਣੀ ਦੇ ਕੇ ਆਇਆ ਕਬੂਤਰਾਂ ਦੀ ਸਵੇਰੇ ਬਾਜੀ ਆ, ਤੇ ਇਹ ਮੈਨੂੰ ਲੱਗਦਾ ਉਹਨੇ ਪਿੱਛਾ ਹੀ ਕੀਤਾ ਮੇਰੇ ਮੁੰਡੇ ਦਾ।
ਕਿਹਨਾਂ ਦੇ ਨਾਲ? ਤੁਹਾਡੇ ਨਾਲ ਪਿੱਛਾ ਕੀਤਾ ਸੀਗਾ? ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਰ ਆਸ਼ੀਸ਼।
ਕੀ ਗੱਲ ਕੀ ਹੋਈ ਸੀ ਤੁਹਾਡੇ ਨਾਲ ਕੀ?
ਗੱਲ ਸਰ ਪਤਾ ਨਹੀਂ, ਕੋਈ ਨਹੀਂ ਹੋਈ ਸਰ। ਉਦੋਂ ਤਾਂ ਮੈਂ ਲੜਾਈ ਤੇ ਵੀ ਨਹੀਂ ਗਿਆ ਸਰ। ਜਦੋਂ ਪਹਿਲਾਂ ਲੜਾਈ ਹੋਈ ਬਸੰਤ ਤੇ ਇਹਨਾਂ ਦੀ, ਉਸ ਦਿਨ ਲੜਾਈ ਤੇ ਨਹੀਂ ਗਿਆ ਮੈਂ ਕੋਈ। ਮੈਂ ਉਸ ਦਿਨ ਘਰੇ ਸੀਗਾ, ਆਪਣੀ ਵਾਈਫ ਦੇ ਨਾਲ ਹੀ ਸੀਗਾ। ਤੇ ਅੱਜ ਪਤਾ ਨਹੀਂ ਇਹ ਕਿਸ ਵੇਲੇ ਆ ਗਏ। ਮੈਂ ਹੁਣੇ 10 ਮਿੰਟ ਪਹਿਲਾਂ ਘਰੇ ਆਇਆ ਸੀਗਾ ਹਾਲੇ, ਤੇ ਨਾਲ ਹੀ ਇਹ ਪਿੱਛੇ ਇੱਦਾਂ ਸਾਰਾ ਘਰ ਘੁਰ ਤੋੜ ਕੇ ਸਾਰਾ ਸ਼ੀਸ਼ੇ ਸ਼ੂਸ਼ੇ ਪਿੱਛੇ ਵਗੈਰਾ। ਹਾਂਜੀ।
ਬਾਕੀ ਸਾਰੇ ਮਹੱਲੇ, ਗਲੀ ਵਾਲੇ ਤੇ ਮਹੱਲੇ ਦੇ ਸਾਰੇ ਤੋੜ ਗਏ?
ਹਾਂ ਸਰ, ਦੇਖੋ ਵੀਡੀਓ ਕੈਮਰੇ ਦਿਖਾਓ।
ਦੋਸਤੋ, ਦੱਸ ਦਈਏ ਕਿ ਦੇਖ ਸਕਦੇ ਹੋ ਲੋਕਾਂ ਦੇ ਸ਼ੀਸ਼ੇ ਤੱਕ ਵੀ ਤੋੜਤੇ। 10 ਤੋਂ 15 ਜਿਹੜੇ ਜਣੇ ਆਏ ਸੀਗੇ, ਰਜਤ ਨਾਮ ਦੇ ਜਿਹੜਾ ਸ਼ਖਸ ਲੱਗਾ, ਜਿਨ੍ਹਾਂ ਨੇ ਜਿਹੜੇ ਸ਼ੀਸ਼ੇ ਤੋੜੇ, ਉਹਨਾਂ ਤੇ ਜਿਹੜੇ ਆਰੋਪ ਲੱਗੇ ਨੇ। ਤਾਂ ਦੇਖ ਸਕਦੇ ਹੋ ਪੂਰੇ ਮਹੱਲੇ ਵਾਲੇ ਪੂਰਾ ਦੇਖ ਸਕਦੇ ਹੋ ਸਾਰੇ ਜਿਹੜੇ ਇਕੱਠੇ ਹੋ ਚੁੱਕੇ ਨੇ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਤੁਸੀਂ ਉਸ ਟਾਈਮ ਮੌਜੂਦ ਸੀਗੇ ਉਸ ਟਾਈਮ?
ਹਾਂਜੀ।
ਕੀ ਹੋਇਆ ਕੀ ਸੀ ਉਸ ਟਾਈਮ?
ਬਸ ਸਾਨੂੰ ਤਾਂ ਆਵਾਜ਼ ਆਈ, ਅੰਦਰ ਦੇਖਿਆ ਜਦੋਂ ਬਾਹਰ ਬਹੁਤ ਖੜਾਕਾ ਹੋ ਰਿਹਾ ਸੀ। ਬਾਹਰ ਆ ਕੇ ਦੇਖਿਆ ਤਾਂ ਇੱਟਾਂ ਮਾਰ ਰਹੇ ਸੀਗੇ, 5, 7, 10 ਜਣੇ ਸੀਗੇ ਘੱਟੋ ਘੱਟ। ਹਾਂਜੀ, ਉਹ ਭੰਨ ਗਏ, ਗੱਡੀਆਂ ਭੰਨ ਗਏ, ਆਹ ਸ਼ੀਸ਼ਾ ਭੰਨ ਗਏ ਸਾਡੇ ਵੀ, ਉਹ ਵੀ ਭੰਨ ਗਏ ਉਹਨਾਂ ਦੇ। ਉਹ ਜਿਨ੍ਹਾਂ ਨਾਲ ਮੇਨ ਆਏ ਸੀ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ।
ਕਿਸੇ ਦੇ ਸੱਟ ਤਾਂ ਨਹੀਂ ਲੱਗੀ?
ਨਹੀਂ, ਸਾਡੇ ਚੋਂ ਕੋਈ ਬਾਹਰ ਹੀ ਨਹੀਂ ਨਿਕਲਿਆ ਡਰਦਾ। ਇੰਨੇ ਜਣੇ ਸੀਗੇ, ਹਥਿਆਰ ਸੀ ਉਹਨਾਂ ਕੋਲ, ਬਾਹਰ ਕਿਹੜਾ ਆਉਂਦਾ ਭਾਜੀ, ਇਸ ਕਰਕੇ।
ਤੁਹਾਡੇ ਘਰ ਵੀ ਹਮਲਾ ਹੋਇਆ?
ਹਾਂਜੀ, ਸਾਡਾ ਹੀ ਘਰ, ਮੈਂ ਬੇਟਾ ਹੀ ਇਹਨਾਂ ਦਾ ਜੀ, ਸਾਡੇ ਘਰ ਹੀ ਕੰਮ।
ਤੁਹਾਡਾ ਘਰ ਹੈ ਇਹ ਵਾਲਾ?
ਹਾਂਜੀ, ਸਾਡਾ ਘਰ ਹੀ ਹੈ, ਮੇਰੇ ਫਾਦਰ ਸਾਹਿਬ ਆ ਜੀ। ਹਾਂਜੀ, ਤੇ ਪਹਿਲਾਂ ਮੈਂ ਅੰਦਰ ਬੈਠੇ ਫੋਨ ਚਲਾ ਰਿਹਾ ਸੀ ਤੇ ਯਕਦਮ ਹੀ ਵਿੱਚੋਂ ਆਵਾਜ਼ ਆਈ, ਬਾਹਰ ਕੋਈ ਵੀ ਨਹੀਂ ਹੈਗਾ ਸੀ। ਯਕਦਮ ਜਦੋਂ ਆਵਾਜ਼ ਆਈ ਤੇ ਮੈਂ ਨਿਕਲ ਕੇ ਦੇਖਿਆ, ਉੱਪਰ ਗਿਆ ਤੇ ਪਹਿਲਾਂ ਉਹਨਾਂ ਦੇ ਮਾਰਦੇ ਸੀ, ਗਾਲਾਂ ਗੁਲਾਂ ਕੱਢ ਰਹੇ ਸੀ ਬਹੁਤ ਜ਼ਿਆਦਾ। ਤੇ ਮੈਂ ਫਿਰ ਪਾਪਾ ਨੂੰ ਕਿਹਾ, ਪਾਪਾ ਕਹਿੰਦੇ ਦੇਖੀ ਧਿਆਨ ਨਾਲ। ਫਿਰ ਉੱਪਰ ਜਾ ਕੇ ਦੇਖਿਆ, ਉਹ 12, 13, 15 ਜਣੇ ਸੀ ਤੇ ਕਾਫੀ ਜਣੇ, ਉਹਨਾਂ ਨੇ ਕਾਫੀ ਨੁਕਸਾਨ ਕੀਤਾ, ਕਾਫੀ ਇੱਟਾਂ ਉੱਟਾਂ ਮਾਰੀਆਂ, ਬਹੁਤ ਉੱਚੀ ਉੱਚੀ ਨਾਮ ਲੈ ਗਾਲਾਂ ਗੁਲਾਂ ਕੱਢ ਰਹੇ ਸੀ ਬਹੁਤ ਜ਼ਿਆਦਾ। ਤੇ ਸਾਡਾ ਜਾਂਦੇ ਜਾਂਦੇ ਸ਼ੀਸ਼ਾ ਭੰਨ ਗਏ, ਉਹਨਾਂ ਦੇ ਮੀਟਰ ਭੰਨ ਗਏ, ਗੱਡੀ ਭੰਨ ਗਏ ਤੇ ਸਾਰਾ ਮਤਲਬ ਬਹੁਤ ਨੁਕਸਾਨ ਕਰਕੇ ਗਏ।
ਤੁਹਾਡੀ ਤਾਂ ਕੋਈ ਲੜਾਈ ਵੀ ਨਹੀਂ ਸੀ, ਤੁਹਾਡਾ ਤਾਂ ਵੀ ਘਰ ਭੰਨ ਗਏ?
ਸਾਡਾ ਬਾਈ ਨਹੀਂ ਆਇਆ ਜਦ ਜਾਂਦਿਆਂ ਨੇ ਭੰਨ ਗਏ, ਸਾਡਾ ਵੀ ਨਹੀਂ ਆਇਆ ਜੀ।
ਹੋਣਗੇ ਕਿੱਥੇ?
ਸਾਡਾ ਨਹੀਂ, ਮੀਟਰ ਉਹਨਾਂ ਦਾ ਭੰਨਿਆ ਵਾ।
ਦੇਖ ਸਕਦੇ ਹੋ ਪੂਰੇ ਲੋਕ ਘਰਾਂ ਦੇ ਵਿੱਚ ਜਿਹੜੇ ਬਾਹਰ ਆ ਗਏ ਨੇ, ਦਹਿਸ਼ਤ ਦਾ ਜਿਹੜਾ ਮਾਹੌਲ ਬਣ ਗਿਆ। 15 ਤੋਂ 20 ਜਣੇ ਸੀਗੇ ਜਿਨ੍ਹਾਂ ਨੇ ਇਸੇ ਘਰ ਦੇ ਵਿੱਚ ਹਮਲਾ ਕੀਤਾ ਗਿਆ। ਇੱਕ ਨਹੀਂ, ਦੋ ਤਿੰਨ ਘਰਾਂ ਦੇ ਵਿੱਚ ਹਮਲਾ ਕੀਤਾ ਗਿਆ ਔਰ ਘਰ ਦੇ ਮੀਟਰ ਤੱਕ ਵੀ ਜਿਹੜੇ ਤੋੜਤੇ ਗਏ ਆ। ਦੇਖ ਸਕਦੇ ਹੋ ਗੱਡੀ, ਘਰ ਦੇ ਸ਼ੀਸ਼ੇ ਤੱਕ ਵੀ ਜਿਹੜੇ ਦਰਵਾਜ਼ੇ ਤੇ ਤੋੜਤੇ ਗਏ ਆ।
ਮੇਰੇ ਸਿਰ 'ਚ ਵੀ ਸ਼ੀਸ਼ਾ ਲੱਗ ਗਿਆ ਵਾ, ਜਿਹੜੇ ਲੱਗ ਗਏ।
ਤੁਹਾਡੇ ਲੱਗੇ ਸਿਰ?
ਇਹਨਾਂ ਦੇ ਸਿਰ 'ਚ ਲੱਗ ਗਿਆ, ਮੇਰੇ ਗਵਾਂਢੀਆਂ ਦੇ। ਦੋਨੇ ਤੀਵੀਂ ਆਦਮੀ ਇੱਧਰ ਸੁੱਤੇ ਸੀ, ਇਹਦੇ ਸਿਰ 'ਚ ਲੱਗ ਗਿਆ ਵਿਚਾਰੇ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂ ਸਰ, ਫੋਨ ਕੀਤਾ ਨਿਆਣਿਆਂ ਨੇ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਮੈਨੂੰ ਨਹੀਂ ਕੁਛ ਵੀ ਪਤਾ, ਹਾਲੇ ਤੱਕ ਕੋਈ ਰਿਜ਼ਲਟ ਨਹੀਂ ਆਇਆ। 1 ਘੰਟਾ ਹੋ ਗਿਆ, ਕੋਈ ਰਿਜ਼ਲਟ ਨਹੀਂ ਆਇਆ ਪੁਲਿਸ ਦਾ, ਕੋਈ ਨਹੀਂ ਇੱਥੇ ਮੌਜੂਦ ਆਇਆ। ਮੇਰਾ ਬੱਚਾ, ਮੇਰਾ ਆਦਮੀ ਬਚ ਗਿਆ, ਮੇਰਾ 2.5 ਸਾਲ ਦਾ ਪੋਤਾ ਵੇਖੋ, ਔਰ ਇਹ ਨਹੀਂ ਇੱਟ ਵੱਜ ਗਈ। ਹਾਏ ਰੱਬਾ, ਇੱਕਦਮ ਮੈਨੂੰ ਏਦਾਂ ਲੱਗਾ ਜਿੱਦਾਂ ਤੂਫਾਨ ਆ ਗਿਆ ਵਾ। ਮੈਨੂੰ ਕੁਛ ਨਹੀਂ ਸੁੱਝਿਆ ਕਿ ਕਿਹੜੀ ਦੁਸ਼ਮਣੀ ਕੱਢੀ ਮੇਰੇ ਬੱਚਿਆਂ ਨਾਲ। ਹਾਏ ਰੱਬਾ।
ਪੁਲਿਸ ਤੋਂ ਲੱਗਦਾ ਇਨਸਾਫ ਮਿਲੇਗਾ ਤਾਂ?
ਮੈਨੂੰ ਕੋਈ ਇਨਸਾਫ ਨਹੀਂ ਲੱਗਦਾ, ਹਾਲੇ ਤੱਕ ਕੋਈ ਨਹੀਂ ਪੁਲਿਸ ਪਹੁੰਚੀ, ਕੋਈ ਪੁਲਿਸ ਨਹੀਂ ਪਹੁੰਚੀ।
ਦੋਸਤੋ, ਦੱਸ ਦਈਏ ਕਿ ਜਿਸ ਘਰ ਦੇ ਵਿੱਚ ਹਮਲਾ ਕੀਤਾ ਗਿਆ, ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਦੇਖ ਸਕਦੇ ਇੱਕ ਸ਼ਖਸ ਦੇ ਜਿਹੜੇ ਕੱਚ ਦੇ ਸ਼ੀਸ਼ੇ ਜਿਹੜੇ ਸਿਰ ਤੇ ਲੱਗੇ ਆ ਤੇ
ਮੈਂ ਬੈੱਡ ਤੇ ਸੁੱਤਾ ਪਿਆ ਸੀ, ਕਿਸੇ ਨੇ ਜ਼ੋਰ ਦੀ ਵੱਟਾ ਮਾਰਿਆ, ਦੋ ਤਿੰਨ, ਸਾਰਾ ਮੇਰੇ ਸਿਰ ਦੇ ਉੱਤੇ ਇਹ ਪੂਰੀ ਤਰ੍ਹਾਂ ਕੱਚ ਚੱਲ ਗਿਆ ਜੀ। ਤੇ ਪਤਾ ਨਹੀਂ ਕੌਣ ਸੀਗੇ, ਕਿੱਦਾਂ ਸੀ, ਕਿਤੇ ਆ ਕੇ ਮਾਰ ਕੇ ਮਾਰ ਗਏ। ਅਸੀਂ ਆਰਾਮ ਨਾਲ ਸੁੱਤੇ ਪਏ ਸੀ, ਸਾਨੂੰ ਕੋਈ ਪਤਾ ਨਹੀਂ।
ਲੱਗਦਾ ਪੁਲਿਸ ਤੋਂ ਇਨਸਾਫ ਮਿਲੇਗਾ ਤੁਹਾਨੂੰ?
ਸਾਨੂੰ ਤੇ ਲੱਗਦਾ ਜੀ, ਜੇ ਪੁਲਿਸ ਪ੍ਰਸ਼ਾਸਨ, ਜੇ ਕੋਈ ਪ੍ਰਸ਼ਾਸਨ ਕਾਰਵਾਈ ਕਰੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਜਾਇਜ਼ ਤਰੀਕੇ ਨਾਲ ਸਾਨੂੰ ਆ ਕੇ ਹਰਾਸਮੈਂਟ ਕੌਣ ਕਰ ਗਿਆ, ਕੋਈ ਨਹੀਂ ਪਤਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਤਾਂ ਪ੍ਰਸ਼ਾਸਨ ਇਹੀ ਮੰਗ ਕਰਦੇ ਆ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਸਕੇ, ਉਹਨਾਂ ਨੂੰ ਜੋ ਵੀ ਸਜ਼ਾ ਉਹਨਾਂ ਦੀ ਬਣਦੀ ਹੈ, ਕਾਨੂੰਨੀ ਕਾਰਵਾਈ ਉਹਨਾਂ ਤੇ ਹੋਵੇ ਸਰ। ਸਰ, ਤੁਸੀਂ ਬਾਕੀ ਸਰ ਦੇਖ ਸਕਦੇ ਹੋ ਜੋ ਸਾਡਾ ਨੁਕਸਾਨ ਹੋਇਆ।
ਦੇਖ ਸਕਦੇ ਹੋ, ਇੱਟਾਂ ਤੱਕ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਿਲਾਰੀਆਂ, ਜਿਹੜੇ ਇੱਟਾਂ ਨਾਲ ਜਿਹੜਾ ਹਮਲਾ ਕੀਤਾ ਗਿਆ। 15 ਤੋਂ 20 ਜਿਹੜੇ ਸ਼ਖਸ ਨੇ ਘਰ ਦੇ ਸ਼ੀਸ਼ੇ ਤੋਂ ਲੈ ਕੇ ਮੀਟਰ ਤੱਕ ਵੀ ਤੋੜਤਾ। ਇੱਕ ਸ਼ਖਸ ਦੇ ਜਿਹੜੇ ਸੱਟ ਵੀ ਲੱਗੀ ਹੈ। ਪੂਰਾ ਮੁਹੱਲਾ ਇਸ ਟਾਈਮ ਬਾਹਰ ਘਰਾਂ ਦੇ ਵਿੱਚ ਆ ਗਿਆ, ਲੇਕਿਨ ਇਹਨਾਂ ਵੱਲੋਂ ਪੁਲਿਸ ਨੂੰ ਕੰਪਲੇਂਟ ਕਾਫੀ ਦੇਰ ਪਹਿਲਾਂ ਕਰਤੀ, ਲੇਕਿਨ ਹਲੇ ਤੱਕ ਮੌਕੇ ਤੇ ਪੁਲਿਸ ਨਹੀਂ ਪਹੁੰਚੀ ਹੋਈ ਹੈ। ਦੇਖ ਸਕਦੇ ਹੋ, ਪੁਰਾਣੀ ਲਾਗ ਡਾਟ ਸੀਗੀ ਕੁਝ ਪਤੰਗਾਂ ਨੂੰ ਲੈ ਕੇ। ਅੱਜ ਪਤਾ ਨਹੀਂ ਇਹਨਾਂ ਨੂੰ ਕਿ ਕਿਉਂ ਹਮਲਾ ਕੀਤਾ ਗਿਆ ਘਰ ਦੇ ਵਿੱਚ। ਦੇਖ ਸਕਦੇ ਹੋ, ਤਿੰਨ ਤੋਂ ਚਾਰ ਘਰਾਂ ਦੇ ਵਿੱਚ ਹਮਲਾ ਕੀਤਾ ਗਿਆ।
ਕੋਈ ਸੇਫਟੀ ਨਹੀਂ ਰਹੇਗੀ ਜੀ। ਬੰਦਾ ਜੇ ਆਰਾਮ ਨਾਲ ਆਪਣੇ ਘਰ 'ਚ ਸੋ ਰਿਹਾ, ਕੋਈ ਆ ਕੇ ਉੱਤੇ ਅਟੈਕ ਕਰ ਜੇ, ਆਮ ਆਦਮੀ ਕੀ ਕਰੇਗਾ? ਇਹ ਸਾਰਾ ਪੁਲਿਸ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਕੋਈ ਨਾ ਕੋਈ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਜਿਹਦੇ ਨਾਲ ਸਾਡਾ ਸੇਫਟੀ ਮੁਹੱਲੇ ਦੀ ਰਹੇ।
ਦੱਸ ਦਈਏ ਕਿ ਇਸ ਖਬਰ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਏਗੀ, ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਦਵਿੰਦਰ ਦੇ ਨਾਲ ਜਲੰਧਰ। ਸਰ, ਕੀ ਮਾਮਲਾ ਕੀ ਹੈ?
ਮਾਮਲਾ ਹੁਣੇ ਮੈਸੇਜ ਮਿਲਿਆ ਕੰਟਰੋਲ ਤੋਂ ਕਿ ਲੜਾਈ ਝਗੜਾ ਹੋ ਰਿਹਾ ਵਾ ਮੇਜਰ ਕਲੋਨੀ। ਆਏ ਆ ਮੌਕੇ ਤੇ, ਆ ਕੇ ਦੇਖ ਲਿਆ ਮੌਕਾ। ਕਹਿੰਦੇ ਕੋਈ ਅਣਪਛਾਤੇ ਬੰਦੇ ਆਏ 15-20 ਜਣੇ, ਗੁਲਾਬੀ ਮਹੱਲੇ ਦੇ, ਜਾਣਦੇ ਪਛਾਣਦੇ ਇਹਨਾਂ ਨੂੰ। ਹਾਂ, ਉਹਨਾਂ ਨੇ ਆ ਕੇ ਇੱਥੇ ਹਮਲਾ ਕੀਤਾ, ਇੱਟਾਂ ਉੱਟਾਂ ਮਾਰ ਕੇ ਉਹਨਾਂ ਦੇ ਸ਼ੀਸ਼ੇ ਤੋੜ ਗਏ।
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਇਨਸਾਫ ਚਾਹੀਦਾ ਮੈਨੂੰ, ਮਤਲਬ ਮੁਆਵਜ਼ਾ ਚਾਹੀਦਾ।
ਸਾਰਾ ਕੁਝ ਹੋ ਜਾਏਗਾ। ਬਾਕੀ ਤੂੰ ਮੈਂ ਦੱਸਦਾ ਇਹਨਾਂ ਨੂੰ ਵੀ ਮੂਵੀ ਬਣ ਗਈ ਆ, ਕੰਪਲੇਂਟ ਸਾਰੇ ਜਾ ਕੇ ਕੰਪਲੇਂਟ ਕਰ ਦਿਓ। ਸਵੇਰੇ ਸੀਸੀਟੀਵੀ ਕੈਮਰੇ ਸਾਰੇ ਦੇਖ ਲਾਂਗੇ, ਜਿਹੜਾ ਸਖਤ ਕਾਰਵਾਈ ਹੋਵੇ।
ਕਿਸੇ ਦੇ ਸੱਟ ਵਗੈਰਾ ਵੀ ਲੱਗੀ ਹੈ?
ਸੱਟ ਉਹ ਇੱਕ ਤੇ ਲੱਗੀ ਮਾੜੀ ਜਿਹੀ। ਹਾਂ, ਅੰਦਰ ਸੁੱਤੇ ਕਿਤੇ ਕੱਚ ਕੁੱਚ ਸਿਰ 'ਚ ਵੱਜਾ।
ਸੀਸੀਟੀਵੀ ਦੇ ਵਿੱਚ ਆਇਆ
ਹਾਂ, ਉਹਦਾ ਠੀਕ ਆ। ਨਹੀਂ, ਹਜੇ ਕੋਈ ਪਤਾ ਨਹੀਂ।
ਕਾਹਤੇ ਆਏ ਸੀ?
ਇਹ ਸਵੇਰੇ ਉਹ ਕਹਿੰਦੇ ਪੈਦਲ ਹੀ ਆਇਆ, ਪੈਦਲ ਆ ਗਏ।
ਇਹ ਕਿਹੜੀ ਜਗ੍ਹਾ ਲੜਾਈ?
ਪੈਦਲ ਹੀ ਆਏ, ਮੇਜਰ ਕਲੋਨੀ ਹੈ।
ਜਿਨ੍ਹਾਂ ਦੇ ਘਰ ਹਮਲਾ ਹੋਇਆ ਉਹਨਾਂ ਦਾ ਨਾਮ ਕੀ ਹੈ? ਜਿਨ੍ਹਾਂ ਦੇ ਘਰ ਹਮਲਾ ਹੋਇਆ ਉਹਨਾਂ ਦਾ ਨਾਮ?
ਇਹ ਤੁਹਾਨੂੰ ਬੈਕ ਪਤਾ ਕਰਦੇ ਨੇ ਸਾਰਾ, ਕੱਲੇ ਕੱਲੇ ਪੁੱਛਦੇ ਆ ਕਿ ਉਹ ਤਿੰਨ ਚਾਰ ਘਰ ਵਾ, ਇੱਕ ਗੱਡੀ ਆ।
ਅੱਛਾ, ਤਿੰਨ ਚਾਰ ਹੈ।
ਤਿੰਨ ਚਾਰ ਘਰ ਆ।